ਧਰਤੀ ਕਹਿੰਦੇ ਨੇ ਅਰਬਾਂ ਖਰਬਾਂ ਤੋਂ ਸਾਲਾਂ ਤੋਂ ਧਰਤੀ ਸਾਡੇ ਇੱਥੇ ਮੌਜੂਦ ਹੈ। ਧਰਤੀ ਜਿਹੜੀ ਇੱਕ ਬਲਦਾ ਗੋਲਾ ਸੀ, ਧਰਤੀ ਜਿਹੜੀ ਸਤ੍ਹਾ ਹੌਲੀ ਹੌਲੀ ਠੰਡੀ ਹੋਈ ਤੇ ਧਰਤੀ ਫਿਰ ਸਾਡੇ ਮਨੁੱਖਾਂ ਦਾ, ਜੀਵਾਂ ਜੰਤੂਆਂ ਦਾ, ਪੌਦਿਆਂ ਦਾ, ਹਰ ਇੱਕ ਦਾ ਵਾਸਾ ਬਣ ਗਈ। ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀ ਦਿਲ ਤੇ ਦਿਮਾਗ ਦੀ, ਤੇ ਮਨੁੱਖ ਉਹਨਾਂ ਸਾਰਿਆਂ ਦੇ ਵਿੱਚੋਂ ਨੰਬਰ ਇੱਕ ਤੇ ਹੈ। ਜਿੰਨਾ ਇਹਦਾ ਨੰਬਰ ਇੱਕ ਹੈ, ਉਨਾ ਹੀ ਧਰਤੀ ਮਾਂ ਦੀ ਹਿੱਕ ਦੇ ਉੱਪਰ ਮਸ਼ਾਲਾਂ ਇਹੋ ਹੀ ਬਾਲਦਾ ਨੇ। ਕਹਿੰਦੇ ਨੇ ਜੇ ਮਨੁੱਖ ਚਤਰ ਚਲਾਕ ਨਹੀਂ ਤੇ ਉਹ ਦੁਨੀਆ 'ਚ ਨਹੀਂ ਚੱਲ ਸਕਦਾ, ਪਰ ਜੇ ਮਨੁੱਖ ਭੋਲਾ ਨਹੀਂ ਤੇ ਉਹ ਧਰਮ ਦੀ ਦੁਨੀਆ 'ਚ ਨਹੀਂ ਚੱਲ ਸਕਦਾ। ਸੋ ਦੋ ਚੀਜ਼ਾਂ ਨੇ, ਦੁਨੀਆ ਤੇ ਧਰਮ, ਜਿਹੜੇ ਮਨੁੱਖ ਨੂੰ ਆਪਣੇ ਅੱਗੇ ਲਾਈ ਜਾਂਦੀਆਂ। ਬਹੁਤ ਸਾਰੀਆਂ ਕੰਮ ਜਾਂ ਗੱਲਾਂ ਅਸੀਂ ਕਰਦੇ ਹਾਂ, ਦੁਨੀਆ ਕੀ ਕਹੂਗੀ, ਤੇ ਬਹੁਤ ਸਾਰਾ ਭੋਲਾਪਣ ਅਸੀਂ ਇਸ ਕਰਕੇ ਕਰ ਜਾਂਦੇ ਹਾਂ ਵੀ ਸਾਡੀ ਧਰਮ ਤੇ ਆਸਥਾ ਹੁੰਦੀ ਹੈ। ਇਸ ਧਰਤੀ ਦੇ ਉੱਪਰ ਅਗਰ ਮੁਲਕਾਂ ਦੀ ਗੱਲ ਕਰੀਏ ਤੇ ਇੰਨੀ ਜ਼ਿਆਦਾ ਗਿਣਤੀ ਹੋ ਗਈ ਹੈ ਕਿ ਦੋ ਸੌ ਤੋਂ ਵੀ ਉੱਪਰ ਮੁਲਕ ਨੇ। ਤੇ ਕਦੇ ਧਰਤੀ ਇੱਕ ਸੀ ਤੇ ਫਿਰ ਇਹ ਲੋਕਾਂ ਨੇ ਵੰਡ ਲਈ, ਆਹ ਸਾਡਾ ਹਿੱਸਾ ਤੇ ਆਹ ਤੁਹਾਡਾ ਹਿੱਸਾ, ਤੇ ਫਿਰ ਉਸ ਵੰਡ ਲਈ ਲੜਾਈਆਂ ਹੋਣ ਲੱਗ ਪਈਆਂ ਤੇ ਵੱਧਦੀਆਂ ਵੱਧਦੀਆਂ ਲੜਾਈਆਂ ਇੰਨੀਆਂ ਭਿਆਨਕ ਹੋ ਗਈਆਂ, ਕਦੀ ਤਲਵਾਰਾਂ ਕਿਰਪਾਨਾਂ ਨਾਲ ਹੁੰਦੀਆਂ ਸੀ, ਫਿਰ ਬੰਬਾਂ ਗੋਲਿਆਂ ਨਾਲ ਹੋ ਗਈਆਂ, ਤੇ ਹੁਣ ਨਿਊਕਲੀਅਰ ਲੜਾਈਆਂ ਦਾ ਵੀ ਅੰਦੇਸ਼ਾ ਹੋ ਗਿਆ। ਅੰਦੇਸ਼ਾ ਨਹੀਂ ਬਲਕਿ ਯਕੀਨ ਹੀ ਹੈ। ਜਿਸ ਤਰ੍ਹਾਂ ਮਨੁੱਖ ਜੰਮਦਾ ਤੇ ਮਰਦਾ ਹੈ, ਉਸੇ ਤਰ੍ਹਾਂ ਮੁਲਕ ਵੀ ਜੰਮਦੇ ਤੇ ਮਰਦੇ ਨੇ। ਇੱਕ ਬੜੀ ਦਿਲਚਸਪ ਜਿਹੀ ਡਾਟਾ ਪੜ੍ਹ ਰਹੀ ਸਾਂ ਕਿ ਭਾਰਤ, ਜਿਹਨੂੰ ਇੱਕ ਅਖੰਡ ਭਾਰਤ ਦਾ ਨਾਂ ਦਿੱਤਾ ਜਾਂਦਾ ਹੈ ਤੇ ਜਿਹਦੇ ਬਾਰੇ ਅੱਜ ਕੱਲ੍ਹ ਬੜਾ ਚੱਲਦਾ ਹੈ ਕਿ ਇੱਕ ਅਖੰਡ ਭਾਰਤ ਉਸਾਰਨਾ ਹੈ ਹਮਨੇ, ਇਹ ਭਾਰਤ ਕਦੀ ਬੜਾ ਵੱਡਾ ਦੇਸ਼ ਸੀ। ਇਹ ਭਾਰਤ ਵੇਂਹਦਿਆਂ ਵੇਂਹਦਿਆਂ ਇਹਦੇ ਚੋਂ ਕਿੰਨੇ ਸਾਰੇ ਮੁਲਕ ਨਿਕਲ ਗਏ। ਥੋੜ੍ਹਾ ਜਿਹਾ ਇਹਦਾ ਹਿਸਟਰੀ ਵਾਚ ਰਹੀ ਸਾਂ ਤੇ ਕੁਛ ਤੇ ਘਟਨਾਵਾਂ ਸਾਡੇ ਸਾਹਮਣੇ ਦੀਆਂ ਨੇ ਜਿਹੜੀਆਂ ਅਸੀਂ ਆਪਣੇ ਵੱਡਿਆਂ ਤੋਂ ਵੀ ਸੁਣੀਆਂ ਨੇ। ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਤੇ ਭਾਰਤ ਦੋ ਮੁਲਕ ਹੋ ਗਏ। ਉੱਨੀ ਸੌ ਇਕਹੱਤਰ ਦੇ ਵਿੱਚ ਤਿੰਨ ਹੋ ਗਏ, ਬੰਗਲਾਦੇਸ਼ ਬਣ ਗਿਆ। ਉਸ ਤੋਂ ਪਹਿਲਾਂ ਅਫਗਾਨਿਸਤਾਨ ਵੀ ਇਹਦਾ ਹਿੱਸਾ ਹੁੰਦਾ ਸੀ, ਇੱਕੋ ਹੀ ਸੀ ਇਹ। ਉੱਨੀ ਸੌ ਉੱਨੀ ਦੇ ਵਿੱਚ ਅਫਗਾਨਿਸਤਾਨ ਇਹਦੇ ਨਾਲੋਂ ਅਲੱਗ ਹੋਇਆ। ਫਿਰ ਭੂਟਾਨ ਬਿਲਕੁਲ ਭਾਰਤ ਦੀ ਵੱਖੀ 'ਚ ਲੱਗਦਾ ਮੁਲਕ, ਇਹ ਆਪਣੇ ਆਪ ਦੇ ਵਿੱਚ ਇੱਥੇ ਇਹਦਾ ਰਾਜਾ ਸੀਗਾ, ਰਾਜਾ ਕਿੰਗ ਸੀਗਾ। ਕਿੰਗ ਦਾ ਜਦੋਂ ਲੋਕ ਦਾ ਤੇਜ ਘਟਿਆ ਤਾਂ ਉਸ ਵੇਲੇ ਇੰਡੀਆ ਦੇ ਨਾਲ ਹੀ ਜੁੜਦਾ ਇਹ ਮੁਲਕ ਉੱਨੀ ਸੌ ਸੰਤਾਲੀ ਦੇ ਵਿੱਚ ਇਹਨੂੰ ਵੱਖਰੇ ਮੁਲਕ ਦਾ ਦਰਜਾ ਮਿਲ ਗਿਆ। ਹਾਲਾਂਕਿ ਬਹੁਤ ਸਾਰੇ ਕੰਮਾਂ ਲਈ, ਗੱਲਾਂ ਲਈ ਇਹ ਭਾਰਤ ਦੇ ਉੱਪਰ ਨਿਰਭਰ ਹੈ। ਇਸੇ ਤਰ੍ਹਾਂ ਮਿਆਂਮਾਰ ਉੱਨੀ ਸੌ ਅਠਤਾਲੀ ਦੇ ਵਿੱਚ ਹੀ ਮਿਆਂਮਾਰ, ਮਤਲਬ ਇੱਕ ਮੁਲਕ ਦੇ ਵਿੱਚੋਂ ਹੀ ਕਈ ਨਵੇਂ ਮੁਲਕ ਨਿਕਲ ਗਏ।
ਤੇ ਇਹ ਧਰਤੀ ਵਿਚਾਰੀ ਕੀ ਸੋਚਦੀ ਹੋਊਗੀ? ਲਓ, ਅੱਜ ਨਾ ਮੈਂ ਤੁਹਾਡੇ ਨਾਲ ਇੱਕ ਧਰਤੀ ਮਾਂ ਦੀ ਗੱਲ ਜ਼ਰੂਰ ਸਾਂਝੀ ਕਰਨੀ ਆ। ਧਰਤੀ ਮਾਂ ਕਹਿੰਦੀ ਹੈ, ਹੇ ਮਾਨਵ, ਤੂੰ ਕਾਦਰ ਦੀ ਬਿਹਤਰੀਨ ਰਚਨਾ, ਉਸ ਕਾਦਰ ਦੀ ਜਿਸ ਮੈਨੂੰ ਰਚਿਆ। ਮੈਂ ਜੋ ਤੇਰੀ ਮਾਂ ਹਾਂ, ਤੇਰੀ ਧਰਤੀ ਮਾਂ। ਜਦ ਪਹਿਲੀ ਵਾਰ ਆਪਣੀ ਛਾਤੀ ਤੇ ਤੇਰੇ ਕਦਮਾਂ ਦੀ ਪੋਲੀ ਪੋਲੀ ਆਹਟ ਸੁਣੀ, ਮੈਨੂੰ ਲੱਗਾ ਮੇਰਾ ਰਾਖਾ ਆ ਗਿਆ, ਮੇਰਾ ਵਾਰਸ ਆ ਗਿਆ। ਜਦ ਬੰਦਾ ਕੁੰਦਰਾਂ 'ਚ ਰਹਿੰਦਾ ਸੀ, ਗੁਫਾਵਾਂ 'ਚ ਰਹਿੰਦਾ ਸੀ, ਘਰ ਨਹੀਂ ਸੀ ਉਹਦੇ ਸਿਰ ਤੇ, ਛੱਤ ਨਹੀਂ ਹੈਗੀ ਸੀ, ਲੁਕਦਾ ਫਿਰਦਾ ਸੀ, ਡਰਦਾ ਫਿਰਦਾ ਸੀ। ਤੂੰ ਮੇਰੀ ਛਾਤੀ ਤੇ ਲਕੀਰਾਂ ਖਿੱਚੀਆਂ, ਮੈਂ ਵਲੂੰਧਰੀ ਗਈ, ਕਬੀਲੇ ਬਣ ਗਏ। ਤੂੰ ਮੇਰੀ ਛਾਤੀ ਤੇ ਲਕੀਰਾਂ ਖਿੱਚੀਆਂ, ਮੈਂ ਵਲੂੰਧਰੀ ਗਈ। ਮੇਰੇ ਬੱਚਿਆਂ ਨੂੰ ਘਰ ਤੇ ਗਰਾਂ ਚਾਹੀਦਾ ਹੈ, ਇਹ ਸੋਚ ਮੈਂ ਚੀਸ ਵੱਟ ਲਈ। ਬੰਦਾ ਜੰਗਲਾਂ ਦੇ ਵਿੱਚੋਂ ਨਿਕਲ, ਕੰਦਰਾਂ ਚੋਂ ਨਿਕਲ ਆਪੋ ਆਪਣੇ ਕਬੀਲਿਆਂ ਦੇ ਘਰ ਵਸਾਉਣ ਲੱਗ ਗਿਆ। ਤੂੰ ਕੁਦਰਤ ਦੇ ਵੱਖ-ਵੱਖ ਰੂਪਾਂ ਹਵਾ, ਪਾਣੀ, ਸੂਰਜ ਤੇ ਅੱਗ ਨੂੰ ਪੂਜਿਆ। ਜਿੱਥੋਂ ਡਰਦਾ ਸੀ ਉਹਨੂੰ ਪੂਜਣ ਲੱਗ ਜਾਂਦਾ ਸੀ। ਜੇ ਤੇਜ਼ ਝੱਖੜ ਆ ਗਿਆ ਤੇ ਉਹਨੇ ਹਵਾ ਨੂੰ ਪੂਜਣਾ ਸ਼ੁਰੂ ਕਰ ਦਿੱਤਾ, ਜੇ ਹੜ੍ਹ ਆ ਗਿਆ ਤੇ ਪਾਣੀ ਨੂੰ ਪੂਜਣ ਲੱਗ ਗਿਆ, ਜੇ ਮੀਂਹ ਪੈ ਗਿਆ ਜ਼ਿਆਦਾ ਤਾਂ ਇੰਦਰ ਦੇਵਤਾ ਨੂੰ, ਜੇ ਨਹੀਂ ਪਿਆ ਤਾਂ ਫਿਰ ਇੰਦਰ ਦੇਵਤਾ। ਚਲੋ ਤੇਰੇ ਮਨ 'ਚ ਕਿਸੇ ਦਾ ਭੈ ਤਾਂ ਹੈ, ਮੈਂ ਸੋਚਿਆ। ਤੂੰ ਕੁਦਰਤ ਦੇ ਵੱਖ-ਵੱਖ ਰੂਪਾਂ ਹਵਾ, ਪਾਣੀ, ਸੂਰਜ ਤੇ ਅੱਗ ਨੂੰ ਪੂਜਿਆ, ਚਲੋ ਤੇਰੇ ਮਨ 'ਚ ਕਿਸੇ ਦਾ ਭੈ ਤਾਂ ਹੈ, ਮੈਂ ਸੋਚਿਆ। ਫਿਰ ਕਿਸੇ ਹੋਕਾ ਦਿੱਤਾ, ਇਸ ਬ੍ਰਹਿਮੰਡ ਦੇ ਰਚਨਹਾਰੇ ਦੀ ਉਸਤਤ ਕਰੋ। ਤੈਨੂੰ ਕੁਝ ਅਕਲ ਤਾਂ ਆਈ, ਮੈਂ ਸੋਚਿਆ। ਜਦੋਂ ਮਨੁੱਖ ਨੂੰ ਸੋਝੀ ਆਈ ਨਾ, ਤਾਂ ਉਹਨੇ ਕਿਹਾ ਵੀ ਇੱਕ ਰੱਬ ਆ, ਕੁਦਰਤ, ਉਹਨੂੰ ਮੰਨੀਏ। ਪਰ ਤੂੰ ਉਸ ਕਾਦਰ ਦੇ ਵੱਖ-ਵੱਖ ਨਾਂ ਧਰ ਦਿੱਤੇ। ਨਾਵਾਂ 'ਚ ਕੀ ਧਰਿਆ ਹੈ? ਤਾਂ ਉਹ ਰਚਨਹਾਰਾ ਹੀ ਨਾ, ਮੈਂ ਸੋਚਿਆ। ਇਹ ਧਰਤੀ ਮਾਂ ਦੇ ਹਿੱਕ ਦੇ ਉੱਪਰ ਬੰਦਾ ਕੀ ਕੁਛ ਉਲੀਕਦਾ ਰਿਹਾ ਹੈ। ਕਦੇ ਇੱਕ ਧਰਮ, ਕਦੇ ਇੱਕ ਨਾਂ, ਦੂਜਾ ਨਾਂ, ਤੀਜਾ ਨਾਂ, ਗੱਲ ਇੱਕੋ ਹੀ ਹੈ, ਰਚਨਹਾਰਾ ਇੱਕ ਹੈ, ਚਾਹੇ ਉਹਨੂੰ ਨੇਚਰ ਕਹਿ ਲਓ, ਚਾਹੇ ਗੋਡ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਜੋ ਮਰਜ਼ੀ ਕਹਿ ਲਓ। ਕਹਿੰਦੇ ਫਿਰ ਕਿਸੇ ਹੋਕਾ ਦਿੱਤਾ, ਇਸ ਬ੍ਰਹਿਮੰਡ ਤੇ ਰਚਨਹਾਰੇ ਦੀ ਉਸਤਤ ਕਰੋ। ਤੈਨੂੰ ਕੁਝ ਅਕਲ ਤਾਂ ਆਈ, ਮੈਂ ਸੋਚਿਆ। ਪਰ ਤੂੰ ਉਸ ਕਾਦਰ ਦੇ ਵੱਖ-ਵੱਖ ਨਾਂ ਧਰ ਦਿੱਤੇ, ਨਾਵਾਂ 'ਚ ਕੀ ਧਰਿਆ ਹੈ? ਹੈ ਤਾਂ ਉਹ ਰਚਨਹਾਰਾ ਹੀ ਨਾ, ਮੈਂ ਸੋਚਿਆ। ਫਿਰ ਕਿਧਰੋਂ ਸਦਾ ਆਈ, ਰੱਬ ਇੱਕ ਹੈ, ਗੋਡ is one. ਮੈਂ ਪੁਲਕਿਤ ਹੋ ਗਈ, ਮੇਰੇ ਵਾਰਸਾਂ ਆਖਰ ਸੱਚ ਲੱਭ ਲਿਆ, ਮੈਂ ਸੋਚਿਆ। ਉਫ, ਤੂੰ ਉਸ ਸੱਚ ਨੂੰ ਕਿਰਚ ਕਿਰਚ ਕਰ ਬੈਠਾ। ਸੱਚ ਨੂੰ ਸ਼ਬਦਾਂ ਦੇ ਮੱਕੜ ਜਾਲ 'ਚ ਕੈਦ ਕਰ ਮਾਨਵ ਤੋਂ ਦਾਨਵ ਬਣ ਬੈਠਾ।
ਹਰ ਯੁੱਗ 'ਚ ਦਾਨਵ ਨੇ ਮਾਨਵ ਦਾ ਘਾਣ ਕੀਤਾ, ਹਰ ਯੁੱਗ 'ਚ ਮੈਂ ਚੁੱਪਚਾਪ ਜ਼ਹਿਰ ਪੀਤਾ। ਬੇਬਸ ਮਜ਼ਲੂਮਾਂ ਦੀਆਂ ਆਹਾਂ ਕੁਰਲਾਟਾਂ ਮੇਰੇ ਸੀਨੇ ਵਿੱਚ ਛੇਕ ਕੀਤਾ। ਹਾਂ, ਮੇਰੇ ਸੀਨੇ 'ਚ ਜਿਹਨੂੰ ਤੂੰ ਮਾਂ ਕਹਿੰਦਾ, ਧਰਤੀ ਮਾਂ ਕਹਿੰਦਾ। ਪਰ ਆਪਣੇ ਰੱਬ ਨੂੰ ਸੁਪਰ ਮੰਨ, ਆ ਤੂੰ ਕੀ ਨਵਾਂ ਕਾਰਾ ਕੀਤਾ। ਕੁਝ ਜ਼ਿਹਨਾਂ ਨੂੰ ਸਿਰ ਪੱਥਰ ਕੀਤਾ, ਉਹਨਾਂ ਪੱਥਰਾਂ ਮਾਸੂਮਾਂ ਦਾ ਕਤਲ ਕੀਤਾ। ਕਤਲ ਹੋਏ ਹੋਏ ਮਾਸੂਮਾਂ ਤੇ ਕਾਤਲਾਂ ਦੇ ਲਹੂ ਮਿੱਝ ਦੀ ਸਾਂਝੀ ਗੰਧ ਤੈਨੂੰ ਨਹੀਂ ਆਈ? ਮਾਵਾਂ ਦੇ ਕੰਬਦੇ ਬੁੱਲ, ਮਾਵਾਂ ਦੇ ਸਿੱਥਲ ਬੁੱਤ ਤੇਰੀ ਨਜ਼ਰੇ ਨਹੀਂ ਪਏ? ਹੇ ਦਾਨਵ, ਤੂੰ ਮਾਨਵ ਦੀ ਵਾਢੀ ਕਰਦਾ ਆਇਆ ਹੈ, ਤੂੰ ਮਾਨਵ ਦੀ ਵਾਢੀ ਕਰਦੇ ਰਹਿਣਾ ਹੈ। ਇਹ ਤੇਰਾ ਕਰਮ ਹੈ, ਇਹ ਤੇਰਾ ਕਰਮ ਹੈ, ਇਹ ਤੇਰਾ ਧਰਮ ਹੈ। ਵੇਖੀਂ ਮੇਰੀ ਜ਼ਰਖੇਜ਼ ਕੁੱਖ ਚੋਂ ਬੀਜਾਂ ਪੁੰਗਰ ਮੇਰੀ ਛਾਤੀ ਤੇ ਉਗਮਦੇ ਰਹਿਣਾ ਹੈ। ਪਰ ਵੇਖੀਂ ਮੇਰੀ ਜ਼ਰਖੇਜ਼ ਕੁੱਖ ਚੋਂ ਬੀਜਾਂ ਨੇ ਪੁੰਗਰ ਮੇਰੀ ਛਾਤੀ ਤੇ ਉਗਮਦੇ ਰਹਿਣਾ ਹੈ, ਫੁੱਲ ਬਣ ਟਹਿਕਦੇ ਰਹਿਣਾ ਹੈ। ਇਹ ਮੇਰਾ ਕਰਮ ਹੈ, ਇਹ ਮੇਰਾ ਧਰਮ ਹੈ। ਮੈਂ ਜੋ ਇੱਕ ਮਾਂ ਹਾਂ, ਧਰਤੀ ਮਾਂ ਹਾਂ, ਆਪਣੀ ਜ਼ਰਖੇਜ਼ ਕੁੱਖ ਨੂੰ ਸਰਾਪ ਕੀਕਣ ਦੇਵਾਂ, ਆਪਣੀ ਜ਼ਰਖੇਜ਼ ਕੁੱਖ ਨੂੰ ਸਰਾਪ ਕੀਕਣ ਦੇਵਾਂ। ਇਹ ਮਾਂ ਧਰਤੀ ਦੀ ਪੁਕਾਰ ਹੈ। ਧਰਤੀ ਜਿਹੜੀ ਸਾਰਿਆਂ ਦਾ ਰਹਿਣ ਦਾ ਸਥਾਨ ਬਣਦੀ ਹੈ, ਧਰਤੀ ਜਿਹੜੀ ਸਾਰਿਆਂ ਦੇ ਮੂੰਹ 'ਚ ਚੋਗਾ ਪਾਉਂਦੀ ਹੈ, ਧਰਤੀ ਜਿਹਦੀ ਹਿੱਕ ਦੇ ਉੱਤੇ ਪੌਦੇ ਵੀ ਉੱਗਦੇ ਨੇ, ਛੋਟੇ ਫੁੱਲ ਵੀ ਉੱਗਦੇ ਨੇ, ਜੀਵ ਜੰਤੂ ਪੰਛੀ ਵੀ ਉੱਡਦੇ ਫਿਰਦੇ ਨੇ, ਮਨੁੱਖ ਵੀ ਉਸੇ ਤੇ ਹੀ ਰਹਿੰਦਾ ਤੇ ਟੈਂਕ ਵੀ ਉਸੇ ਤੇ ਹੀ ਵਰਦੇ ਨੇ, ਬੰਬ ਗੋਲੇ ਵੀ ਉਸੇ ਤੇ ਹੀ ਵਰਦੇ ਨੇ। ਉਸੇ ਹੀ ਧਰਤੀ ਦੇ ਟੋਟੇ ਹੁੰਦੇ ਨੇ ਤੇ ਵੱਖ-ਵੱਖ ਦੇਸ਼ ਬਣਦੇ ਨੇ। ਉਸੇ ਹੀ ਧਰਤੀ ਦੇ ਇੱਕੋ ਹੀ ਹਿੱਸੇ ਦੇ ਵਿੱਚੋਂ ਵੱਖ-ਵੱਖ ਮਹਾਂਦੀਪ ਨਿਕਲੇ, ਸਾਗਰ ਨਿਕਲੇ ਤੇ ਉਹ ਫਿਰ ਕਦੀ ਕਿਸੇ ਦੀ ਜਾਇਦਾਦ ਬਣ ਗਏ ਤੇ ਕਦੇ ਕਿਸੇ ਦੀ ਜਾਇਦਾਦ ਬਣ ਗਏ। ਮਨੁੱਖ ਦੀਆਂ ਇਹਨਾਂ ਚਤਰਾਈਆਂ ਨੇ ਧਰਤੀ ਮਾਂ ਦੀ ਹਿੱਕ ਨੂੰ ਵਲੂੰਧਰਿਆ ਹੈ। ਆਓ ਇਹਦੇ ਤੇ ਮਲਮ ਲਾਈਏ, ਆਓ ਇਸ ਧਰਤੀ ਮਾਂ ਦੇ ਪੁੱਤਰ ਬਣੀਏ, ਬੱਚੇ ਬਣੀਏ, ਇਹਦੀ ਹਿਫਾਜ਼ਤ ਕਰੀਏ, ਇਹਦੀ ਨਿੱਘੀ ਗੋਦ ਵਿੱਚ ਬੈਠ ਆਪਣੇ ਉਸ ਕਾਦਰ ਨੂੰ ਯਾਦ ਕਰੀਏ, ਉਸ ਰੱਬ ਨੂੰ ਯਾਦ ਕਰੀਏ ਜਿਹਦੇ ਵਿੱਚ ਵੀ ਸਾਡੀ ਆਸਥਾ ਹੈ। ਇਹਦੇ ਨਾਲ ਹੀ ਪ੍ਰੋਗਰਾਮ ਦਾ ਸਮਾਪਤੀ ਕਰਦੀ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।